ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਪੰਜਾਬੀ ਕਹਾਣੀ, ਜੋ ਕਿ ਇੱਕ ਚਿੜੀ ਤੇ ਪਿੱਪਲ ਦੀ ਕਹਾਣੀ ਹੈ। ਇੱਕ ਪਿੰਡ ਦੇ ਇੱਕ ਪੁਰਾਣੇ ਬਾਗ ਵਿੱਚ ਇੱਕ ਪਿੱਪਲ ਦਾ ਰੁੱਖ ਸੀ। ਇਹ ਰੁੱਖ ਬਹੁਤ ਹੀ ਪੁਰਾਣਾ ਅਤੇ ਵੱਡਾ ਸੀ। ਪਿੰਡ ਦੇ ਵੱਡੇ ਬਜ਼ੁਰਗ ਕਹਿੰਦੇ ਸਨ ਕਿ ਇਹ ਰੁੱਖ ਪਿਛਲੇ ਕਈ ਸਾਲਾਂ ਤੋਂ ਇੱਥੇ ਖੜ੍ਹਾ ਏ। ਇਸ ਦੇ ਵੱਡੇ-ਵੱਡੇ ਪੱਤਿਆਂ 'ਤੇ ਚਮਕਦਾਰ ਹਰਿਆਲੀ ਸੀ। ਰੁੱਖ ਦੀ ਛਾਂ ਹਮੇਸ਼ਾ ਠੰਡੀ ਤੇ ਸ਼ਾਂਤ ਰਹਿੰਦੀ ਸੀ ਤੇ ਬਹੁਤ ਸਾਰੇ ਪੰਛੀ, ਕੀੜੇ-ਮਕੌੜੇ ਅਤੇ ਜਾਨਵਰ ਇਸ ਰੁੱਖ ਦੇ ਸਾਥੀ ਸਨ, ਜੋ ਹਰ ਸਮੇਂ ਇਸ ਦੇ ਉੱਪਰ ਹੱਸਦੇ ਟੱਪਦੇ ਰਹਿੰਦੇ ਸਨ। ਇਸ ਪਿੱਪਲ ਉੱਤੇ ਇੱਕ ਨਿੱਕੀ ਜਿਹੀ ਚਿੜੀ ਵੀ ਰਹਿੰਦੀ ਸੀ, ਜੋ ਬਹੁਤ ਹੀ ਸੋਹਣੀ ਅਤੇ ਚੁਸਤ ਚਲਾਕ ਸੀ। ਉਸ ਦਾ ਰੰਗ ਭੂਰਾ ਤੇ ਚਮਕਦਾਰ ਸੀ। ਉਹ ਹਮੇਸ਼ਾ ਚਹਿਕਦੀ ਰਹਿੰਦੀ ਸੀ ਤੇ ਪਿੱਪਲ ਨਾਲ ਗੱਲਾਂ ਕਰਦੀ ਹੁੰਦੀ ਸੀ। ਪਿੱਪਲ ਤੇ ਚਿੜੀ ਦੀ ਦੋਸਤੀ ਬਹੁਤ ਪੁਰਾਣੀ ਸੀ। ਇੱਕ ਦਿਨ ਚਿੜੀ ਪਿੰਡ ਦੇ ਇੱਕ ਪਾਸੇ ਬੈਠੀ ਖਾਣ ਨੂੰ ਦਾਣਾ ਲੱਭ ਰਹੀ ਸੀ। ਉਸ ਨੂੰ ਰੁੱਖ 'ਤੇ ਬੈਠੇ ਹੋਏ ਇੱਕ ਵੱਡੇ ਕਾਂ ਨੇ ਦੇਖ ਲਿਆ। ਕਾਂ ਨੇ ਸੋਚਿਆ ਕਿ ਚਿੜੀ ਤਾਂ ਬਹੁਤ ਨਿੱਕੀ ਹੈ ਤੇ ਕਮਜ਼ੋਰ ਹੈ, ਇਸ ਨੂੰ ਆਸਾਨੀ ਨਾਲ ਡਰਾ ਕੇ ਇਸ ਤੋਂ ਭੋਜਨ ਖੋਹਿਆ ਜਾ ਸਕਦਾ ਏ। ਉਹ ਹੌਲੀ-ਹੌਲੀ ਚਿੜੀ ਵੱਲ ਵਧਣ ਲੱਗਾ। ਚਿੜੀ ਨੇ ਜਦੋਂ ਅੱਗੋਂ ਕਾਂ ਨੂੰ ਆਪਣੇ ਵੱਲ ਆਉਂਦਾ ਦੇਖਿਆ ਤਾਂ ਉਹ ਡਰ ਗਈ। ਉਹ ਉੱਡ ਕੇ ਪਿੱਪਲ ਦੇ ਰੁੱਖ ਉੱਤੇ ਚਲੀ ਗਈ। ਪਿੱਪਲ ਨੇ ਚਿੜੀ ਨੂੰ ਡਰਿਆ ਹੋਇਆ ਦੇਖ ਕੇ ਉਸ ਤੋਂ ਪੁੱਛ ਲਿਆ ਕਿ ਕੀ ਹੋਇਆ ਬੇਟੀ, ਤੂੰ ਇੰਨੀ ਕਿਉਂ ਡਰੀ ਹੋਈ ਐਂ? ਚਿੜੀ ਨੇ ਹੌਲੀ-ਹੌਲੀ ਕਿਹਾ, ਬਾਬਾ ਪਿੱਪਲ, ਕਾਂ। ਤਾਂ ਚਿੜੀ ਨੇ ਕਿਹਾ, ਬਾਬਾ ਪਿੱਪਲ, ਕਾਂ ਜੋ ਮੇਰੇ ਤੋਂ ਭੋਜਨ ਖੋਹਣ ਦੀ ਕੋਸ਼ਿਸ਼ ਕਰ ਰਿਹਾ ਏ, ਉਹ ਮੈਨੂੰ ਆਪਣੀ ਚੁੰਝ ਮਾਰ ਕੇ ਡਰਾ ਰਿਹਾ ਏ, ਜਿਸ ਤੋਂ ਮੈਂ ਡਰ ਗਈ। ਪਿੱਪਲ ਨੇ ਹੱਸ ਕੇ ਕਿਹਾ, ਬੇਟੀ, ਤੂੰ ਮੇਰੇ ਪੱਤਿਆਂ 'ਚ ਆ ਕੇ ਬੈਠ ਜਾ, ਇੱਥੇ ਤੈਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਦਿਨ ਬੀਤਦੇ ਗਏ। ਉਸ ਦਿਨ ਤੋਂ ਚਿੜੀ ਹਰ ਰੋਜ਼ ਪਿੱਪਲ ਦੇ ਰੁੱਖ ਉੱਤੇ ਆਉਂਦੀ ਤੇ ਉਸ ਨਾਲ ਗੱਲਾਂ ਕਰਦੀ।
ਪਿੱਪਲ ਚਿੜੀ ਨੂੰ ਹੁਨਰ ਸਿਖਾਉਂਦਾ, ਦੱਸਦਾ ਕਿ ਜ਼ਿੰਦਗੀ ਹਮੇਸ਼ਾ ਦਲੇਰੀ ਤੇ ਸਹਿਣਸ਼ੀਲਤਾ ਨਾਲ ਚੱਲਦੀ ਹੈ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦਲੇਰੀ ਅਤੇ ਸਹਿਣਸ਼ੀਲਤਾ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਦਿਨ ਲੰਘਦੇ ਗਏ। ਚਿੜੀ ਹੁਣ ਹੋਰ ਵੀ ਦੋਸਤ ਬਣਾਉਣ ਲੱਗੀ ਸੀ। ਉਹ ਦਿਨੋਂ ਦਿਨ ਚੁਸਤ ਅਤੇ ਸਿਆਣੀ ਹੋ ਗਈ ਸੀ। ਉਹ ਪਿੱਪਲ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੀ, ਆਪਣੀ ਜ਼ਿੰਦਗੀ 'ਚ ਲਾਗੂ ਕਰਦੀ। ਇੱਕ ਦਿਨ ਪਿੰਡ ਵਿੱਚ ਬਹੁਤ ਜ਼ੋਰਾਂ ਦੀ ਧੁੱਪ ਪਈ। ਬਹੁਤ ਸਾਰੇ ਰੁੱਖ ਸੁੱਕ ਗਏ। ਚਿੜੀ ਵੀ ਬਹੁਤ ਪਿਆਸੀ ਹੋ ਗਈ। ਉਸ ਨੇ ਪਿੱਪਲ ਤੋਂ ਪਾਣੀ ਬਾਰੇ ਪੁੱਛਿਆ। ਪਿੱਪਲ ਨੇ ਕਿਹਾ, "ਬੇਟੀ, ਹਮੇਸ਼ਾ ਧੀਰਜ ਰੱਖ। ਪਰਮਾਤਮਾ ਸਾਡੇ ਉੱਤੇ ਦਇਆ ਕਰਦਾ ਏ। ਪਰਮਾਤਮਾ ਨੇ ਜੇ ਸਾਨੂੰ ਜਨਮ ਦਿੱਤਾ ਏ ਤਾਂ ਸਾਡੀ ਭੁੱਖ ਪਿਆਸ ਬਾਰੇ ਵੀ ਉਹ ਜਾਣਦਾ ਏ। ਉਸ ਨੂੰ ਪਤਾ ਏ ਕਿ ਸਾਨੂੰ ਕਦੇ ਅਤੇ ਕਿੱਥੇ ਕਿਸ ਚੀਜ਼ ਦੀ ਜ਼ਰੂਰਤ ਹੈ। ਸਾਨੂੰ ਬਸ ਹੌਸਲਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਏ।" ਕੁਝ ਕੁ ਘੰਟੇ ਬੀਤੇ ਅਤੇ ਕੁਝ ਘੰਟਿਆਂ ਬਾਅਦ ਆਸਮਾਨ ਵਿੱਚ ਬੱਦਲ ਛਾ ਗਏ ਤੇ ਬਹੁਤ ਜ਼ੋਰ ਦੀ ਬਿਜਲੀ ਕੜਕਣ ਦੇ ਨਾਲ-ਨਾਲ ਮੀਂਹ ਪੈਣਾ ਸ਼ੁਰੂ ਹੋ ਗਿਆ। ਇਹ ਦੇਖ ਕੇ ਚਿੜੀ ਤੇ ਪਿੱਪਲ ਬਹੁਤ ਖੁਸ਼ ਹੋਏ। ਉਸ ਨੇ ਕਿਹਾ, "ਦੇਖ, ਮੈਂ ਤੈਨੂੰ ਕਿਹਾ ਸੀ ਨਾ, ਪਰਮਾਤਮਾ ਸਭ ਦੇਖ ਰਿਹਾ ਏ।" ਚਿੜੀ ਬਹੁਤ ਖੁਸ਼ ਹੋਈ। ਉਸ ਨੇ ਪਿੱਪਲ ਦਾ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਜ਼ਿੰਦਗੀ ਦੇ ਵਿੱਚ ਕਈ ਗੱਲਾਂ ਸਿਖਾਈਆਂ। ਕਈ ਸਾਲ ਬੀਤ ਗਏ। ਚਿੜੀ ਹੁਣ ਬਹੁਤ ਵੱਡੀ ਹੋ ਗਈ ਸੀ। ਪਿੱਪਲ ਹੁਣ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ ਸੀ। ਇੱਕ ਦਿਨ ਪਿੰਡ ਦੇ ਵਿੱਚ ਬਹੁਤ ਤੇਜ਼ ਤੂਫਾਨ ਆ ਗਿਆ। ਬਹੁਤ ਸਾਰੇ ਰੁੱਖ ਟੁੱਟ ਕੇ ਧਰਤੀ ਤੇ ਡਿੱਗ ਗਏ ਸਨ, ਪਰ ਪਿੱਪਲ ਅਜੇ ਵੀ ਖੜ੍ਹਾ ਸੀ। ਚਿੜੀ ਪਿੱਪਲ ਦੀ ਛਾਂ ਹੇਠਾਂ ਬੈਠੀ ਸੀ। ਉਹ ਪਿੱਪਲ ਨੂੰ ਕਹਿੰਦੀ, "ਬਾਬਾ, ਤੁਸੀਂ ਇੰਨੇ ਮਜ਼ਬੂਤ ਕਿਵੇਂ ਰਹਿੰਦੇ ਹੋ?" ਤਾਂ ਪਿੱਪਲ ਨੇ ਹੱਸਦੇ ਹੋਏ ਕਿਹਾ, "ਬੇਟੀ, ਜ਼ਿੰਦਗੀ ਵਿੱਚ ਮਜ਼ਬੂਤ ਰਹਿਣ ਲਈ ਦਿਲ ਵਿੱਚ ਸਬਰ ਅਤੇ ਦਿਮਾਗ ਵਿੱਚ ਗਿਆਨ ਹੋਣਾ ਚਾਹੀਦਾ ਹੈ।" ਅਤੇ ਚਿੜੀ ਨੂੰ ਕਹਿਣ ਲੱਗਾ ਕਿ ਮੈਂ ਹਮੇਸ਼ਾ ਪਰਮਾਤਮਾ ਤੇ ਵਿਸ਼ਵਾਸ ਰੱਖਿਆ, ਮੈਂ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਰੱਖਿਆ, ਕਦੇ ਵੀ ਕਿਸੇ ਹਨੇਰੀ ਜਾਂ ਤੂਫਾਨ ਤੋਂ ਮੈਂ ਨਹੀਂ ਡਰਿਆ, ਕਿਉਂਕਿ ਮੈਂ ਆਪਣੀਆਂ ਜੜ੍ਹਾਂ ਨੂੰ ਧਰਤੀ ਦੇ ਵਿੱਚ ਮਜ਼ਬੂਤ ਕੀਤਾ ਹੋਇਆ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਦੋਸਤੀ ਤੇ ਵਫਾਦਾਰੀ ਕਿਸੇ ਵੀ ਰਿਸ਼ਤੇ ਨੂੰ ਮਜ਼ਬੂਤ ਬਣਾਉਂਦੀ ਹੈ। ਪਿੱਪਲ ਦੀ ਦੋਸਤੀ ਚਿੜੀ ਨੂੰ ਸਹੀ ਰਾਹ ਦਿਖਾਉਂਦੀ ਰਹੀ।
ਇਸ ਲਈ ਹਮੇਸ਼ਾ ਸਾਨੂੰ ਸਹੀ ਦੋਸਤਾਂ ਨਾਲ ਆਪਣੀ ਦੋਸਤੀ ਕਰਨੀ ਚਾਹੀਦੀ ਹੈ, ਜੋ ਕਿ ਸਾਨੂੰ ਸਹੀ ਰਸਤਾ ਦਿਖਾਉਣ ਤੇ ਸਾਨੂੰ ਕਦੇ ਵੀ ਕਿਸੇ ਕੰਮ ਵਿੱਚ ਹਾਰਨ ਨਾ ਦੇਣ। ਪਿੱਪਲ ਦੀਆਂ ਗੱਲਾਂ ਸੁਣ ਕੇ ਚਿੜੀ ਵਿੱਚ ਵੀ ਬਹੁਤ ਹਿੰਮਤ ਆ ਗਈ ਸੀ। ਹੁਣ ਉਹ ਵੀ ਹਰ ਮੁਸ਼ਕਿਲ ਨਾਲ ਲੜਨਾ ਜਾਣ ਗਈ ਸੀ। ਇਸ ਤਰ੍ਹਾਂ ਦਿਨੋਂ ਦਿਨ ਪਿੱਪਲ ਤੇ ਚਿੜੀ ਦੀ ਦੋਸਤੀ ਹੋਰ ਵੀ ਗਹਿਰੀ ਹੁੰਦੀ ਗਈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਆਪ ਤੋਂ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਤੇ ਆਪ ਤੋਂ ਵੱਡਿਆਂ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਜ਼ਿੰਦਗੀ ਨੂੰ ਕਿਵੇਂ ਧੀਰਜ ਤੇ ਸਹਿਣ ਸ਼ਕਤੀ ਤੇ ਸ਼ਾਂਤੀ ਦੇ ਨਾਲ ਜੀਣਾ ਹੈ ਤੇ ਸਾਨੂੰ ਸਹਿਣਸ਼ੀਲਤਾ ਤੇ ਧੀਰਜ ਰੱਖਣਾ ਚਾਹੀਦਾ ਹੈ। ਦੁਨੀਆ ਵਿੱਚ ਸਭ ਤੋਂ ਵੱਡੀ ਦੌਲਤ ਦੋਸਤੀ ਹੁੰਦੀ ਹੈ। ਜਿਸ ਨੇ ਸੱਚੀ ਦੋਸਤੀ ਕਰ ਲਈ, ਉਸ ਨੂੰ ਸਾਰੀ ਦੌਲਤ ਮਿਲ ਜਾਂਦੀ ਹੈ। ਜ਼ਿੰਦਗੀ ਵਿੱਚ ਦੋਸਤੀ ਤੇ ਸੱਚਾਈ ਹੀ ਸਭ ਤੋਂ ਵੱਡਾ ਖਜ਼ਾਨਾ ਹੁੰਦੀ ਹੈ। ਇਸ ਲਈ ਸਾਨੂੰ ਜਦੋਂ ਵੀ ਅਸੀਂ ਕਿਸੇ ਨਾਲ ਦੋਸਤੀ ਕਰਦੇ ਹਾਂ ਤਾਂ ਸਾਨੂੰ ਹਮੇਸ਼ਾ ਉਹ ਦੋਸਤੀ ਨਿਭਾਉਣੀ ਚਾਹੀਦੀ ਹੈ ਤੇ ਫਿਰ ਹਰ ਦੁੱਖ, ਹਰ ਸੁੱਖ ਦੇ ਵਿੱਚ ਸਾਨੂੰ ਆਪਣੇ ਦੋਸਤ ਦਾ ਖਿਆਲ ਰੱਖਣਾ ਚਾਹੀਦਾ ਹੈ। ਜਿਵੇਂ ਚਿੜੀ ਨੇ ਪਿੱਪਲ ਦਾ ਸਾਥ ਨਹੀਂ ਛੱਡਿਆ ਤੇ ਪਿੱਪਲ ਨੇ ਵੀ ਚਿੜੀ ਦਾ ਸਾਥ ਨਹੀਂ ਛੱਡਿਆ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਇਸੇ ਤਰ੍ਹਾਂ ਤੁਹਾਡੇ ਲਈ ਅਸੀਂ ਹੋਰ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ।